ਬੂਟਾ ਸਿੰਘ ਚੌਹਾਨ ਦੀ ਪੁਸਤਕ ਤੁਰ ਗਿਆਂ ਦੀ ਖੋਹ ਵਿੱਚੋਂ ਰਚਨਾ ਗਜ਼ਲ ਦਾ ਰਹਿਨੁਮਾ। ਦੀਪਕ ਜੈਤੋਈ ਨੂੰ ਪਹਿਲੀ ਵਾਰ ਮੈਂ ਭਦੌੜ ਵੇਖਿਆ। ਸਾਡੀ ਤਪਾ ਮੰਡੀ ਦੀ ਸਭਾ ਨੇ ਭਦੌੜ ਇੱਕ ਸਮਾਗਮ ਕਰਵਾਇਆ। ਦਿਨੇ ਕਿਸੇ ਵਿਸ਼ੇ ਤੇ ਗੋਸ਼ਟੀ ਹੋਈ, ਰਾਤ ਨੂੰ ਕਵੀ ਦਰਬਾਰ। ਪ੍ਰਧਾਨਗੀ ਦੀਪਕ ਜੈਤੋਈ ਦੀ ਸੀ। ਗੱਲ 40-42 ਸਾਲ ਦੀ ਹੈ। ਮੈਂ ਅਜੇ ਨਵਾਂ ਨਵਾਂ ਲਿਖਣ ਲੱਗਿਆ ਸੀ। ਚਿੱਠੀ ਪਾ ਕੇ ਮੈਂ ਹੀ ਉਹਨਾਂ ਨੂੰ ਬੁਲਾਇਆ ਸੀ। ਉਹ ਆ ਗਏ ਸੀ। ਦੇਵ ਰਾਊਕੇ ਤੋਂ ਬਿਨਾਂ ਦੋ ਤਿੰਨ ਹੋਰ ਸ਼ਾਇਰ ਵੀ ਨਾਲ ਸਨ। ਕਵੀ ਦਰਬਾਰ ਸਰਕਾਰੀ ਸਕੂਲ ਵਿੱਚ ਸੀ। ਸਰਦੀ ਦੀ ਰੁੱਤ ਸੀ। 7 ਕੁ ਵਜੇ ਸਨ। ਅਸੀਂ ਪ੍ਰਬੰਧ ਕਰ ਰਹੇ ਸੀ। ਖੁੱਲ੍ਹਾ ਕਵੀ ਦਰਬਾਰ ਸੀ। ਲੋਕਾਂ ਨੇ ਦਰੀਆਂ ਤੇ ਬਹਿਣਾ ਸੀ। ਇਕੱਠ ਹੋ ਰਿਹਾ ਸੀ। ਜੈਤੋਈ ਮੇਰੇ ਕੋਲ ਆਏ, ਕਹਿਣ ਲੱਗੇ, ਹਾਂ ਕਾਕਾ, ਕੋਈ ਪ੍ਰਬੰਧ ਹੈ? ਕਾਹਦਾ ਪ੍ਰਬੰਧ ਜੀ? ਮੈਂ ਕਿਹਾ। ਮੈਂ ਅਜੇ ਦੁਨੀਆ ਦੇ ਰੰਗਾਂ ਤੋਂ ਜਾਣੂ ਨਹੀਂ ਸੀ। ਉਹ ਬੋਲੇ, ਤੂੰ ਆਪ ਵੀ ਲਿਖਦਾ? ਹਾਂ ਜੀ, ਥੋੜ੍ਹਾ ਬਹੁਤਾ। ਫਿਰ ਤੈਨੂੰ ਪ੍ਰਬੰਧ ਦਾ ਨਹੀਂ ਪਤਾ ਕੀ ਹੁੰਦਾ? ਮੈਂ ਚੁੱਪ ਸੀ, ਉਵੇਂ ਖੜ੍ਹਾ ਸੀ ਜਿਵੇਂ ਜਮਾਤ ਵਿੱਚ ਪਾਠ ਨਾ ਯਾਦ ਕਰਨ ਵਾਲਾ ਜਵਾਕ ਖੜ੍ਹਾ ਹੋਵੇ। ਨਾਲ ਆਏ ਕਵੀ ਨੇ ਕਿਹਾ, ਓਏ ਕੋਈ ਠੰਡੇ ਤੱਤੇ ਦਾ ਪ੍ਰਬੰਧ ਹੈ? ਦੀਪਕ ਜੈਤੋਈ ਨੂੰ ਸੱਦਿਆ, ਤੁਹਾਨੂੰ ਪਤਾ ਹੋਣਾ ਚਾਹੀਦਾ ਕੀ ਖਵਾਉਣਾ ਕੀ ਪਿਆਉਣਾ। ਮੈਂ ਸਮਝ ਗਿਆ, ਸਾਡਾ ਪ੍ਰਧਾਨ ਐਸ ਤਰਸੇਮ ਸੀ। ਉਹ ਅਜੇ ਆਇਆ ਨਹੀਂ ਸੀ, ਕਿਸੇ ਦੇ ਘਰੇ ਸੀ। ਮੈਨੂੰ ਨਿਰਉੱਤਰ ਹੋਏ ਖੜ੍ਹੇ ਨੂੰ ਵੇਖ ਕੇ ਜੈਤੋਈ ਬੋਲੇ। ਬੋਲੇ ਕਾਹਦੇ ਸੀ? ਗੁੱਸੇ ਸੀ। ਉਹ ਚੱਲ ਤੂੰ ਇਹ ਦੱਸ, ਮੈਨੂੰ ਦੇਣਾ ਕੀ ਹੈ? ਮੈਂ ਕਿਹਾ 125। ਲਿਆ ਫੜਾ। ਮੈਂ ਦੇ ਦਿੱਤੇ। ਉਹ ਕਵੀਆਂ ਨੂੰ ਨਾਲ ਲੈ ਕੇ ਜਿਵੇਂ ਆਏ ਸੀ ਚਲੇ ਗਏ। ਦੇਵ ਰਾਊਕੇ ਉਹਨਾਂ ਨੂੰ ਆਪਣੇ ਸਹੁਰਿਆਂ ਦੇ ਘਰੇ ਲੈ ਗਿਆ। ਖਾ ਪੀ ਕੇ ਮੁੜੇ, ਇਕੱਠ ਹੋ ਗਿਆ ਜਿਵੇਂ ਕੋਈ ਰਾਜਸੀ ਜਲਸਾ ਹੋਣਾ ਹੋਵੇ। ਲੋਕ ਸੁਣਨ ਆਏ ਸੀ, ਸਾਰੇ ਕਵੀਆਂ ਨੂੰ ਸੁਣਿਆ। ਜੈਤੋਈ ਨੂੰ ਸਭ ਤੋਂ ਵੱਧ। ਸੁਣਨ ਆਇਆਂ ਚੋਂ ਇੱਕ ਉੱਠ ਕੇ ਕਹਿੰਦਾ, ਸੋਟੀ ਵਾਲੇ ਬਾਬੇ ਨੂੰ ਫੇਰ ਲਓ। ਜੈਤੋਈ ਦਾ ਲਹਿਜ਼ਾ ਸਟੇਜੀ ਸੀ। ਲੋਕਾਂ ਨੇ ਰੱਜ ਕੇ ਸੁਣਿਆ। ਉਹ ਸਰੋਤਿਆਂ ਦੀ ਸਮਝ ਦੇ ਪੱਧਰ ਤੇ ਜਾ ਕੇ ਕਵਿਤਾ ਪੇਸ਼ ਕਰਨ ਦੇ ਧਣੀ ਸੀ। ਉਹਨਾਂ ਨੇ ਇਹ ਗੱਲ ਵੀ ਸੁਣਾਈ ਕਿ ਜਦੋਂ ਮੈਂ ਇਹ ਗੀਤ ਲਿਖਿਆ ਸੀ, ਗੱਲ ਸੋਚ ਕੇ ਕਰੀਂ ਵੇ ਜ਼ੈਲਦਾਰਾ, ਅਸਾਂ ਨਹੀਂ ਕਨੌੜ ਝੱਲਣੀ। ਉਹਨਾਂ ਨੇ ਦੱਸਿਆ ਕਿ ਸਾਡੇ ਜੈਤੋ ਨਰਿੰਦਰ ਬੀਬਾ ਦਾ ਅਖਾੜਾ ਲੱਗਿਆ ਹੋਇਆ ਸੀ। ਉੱਥੋਂ ਦੇ ਜ਼ੈਲਦਾਰ ਨੇ ਸਟੇਜ ਤੇ ਆ ਕੇ ਨਰਿੰਦਰ ਬੀਬਾ ਦੀ ਬਾਂਹ ਫੜ ਲਈ। ਸ਼ਰਾਬ ਪੀਤੀ ਹੋਈ ਸੀ। ਮੈਂ ਉੱਥੇ ਹੀ ਸੀ। ਨਰਿੰਦਰ ਬੀਬਾ ਨੇ ਝਿੜਕਿਆ ਜ਼ਰੂਰ, ਪਰ ਜੋ ਉਹਨੂੰ ਕਹਿਣਾ ਚਾਹੀਦਾ ਸੀ ਉਹ ਨਹੀਂ ਕਿਹਾ। ਨਰਿੰਦਰ ਬੀਬਾ ਨੂੰ ਜੋ ਕਹਿਣਾ ਚਾਹੀਦਾ ਸੀ ਮੈਂ ਉਹ ਗੀਤ ਵਿੱਚ ਲਿਖਿਆ। ਸ਼ਾਇਰ ਉਹੀ ਹੈ ਜਿਹੜਾ ਲੋਕਾਂ ਦੀਆਂ ਨਾ ਕਹੀਆਂ ਜਾਣ ਵਾਲੀਆਂ ਗੱਲਾਂ ਲਿਖ ਕੇ ਲੋਕਾਂ ਵਿੱਚ ਜੁਰਅਤ ਪੈਦਾ ਕਰੇ, ਲੋਕਾਂ ਦੀ ਆਵਾਜ਼ ਬਣੇ। ਰਾਤ ਦੇ 10-11 ਵਜੇ ਤੱਕ ਕਵੀ ਦਰਬਾਰ ਚੱਲਿਆ। ਉਦੋਂ ਲੋਕਾਂ ਦੀ ਕਵਿਤਾ ਗੀਤਾਂ ਨਾਲ ਸਾਂਝ ਸੀ। ਕਾਮਰੇਡਾਂ ਦੇ ਡਰਾਮਿਆਂ ਤੇ ਭਾਈ ਮੰਨਾ ਸਿੰਘ ਦੇ ਨਾਟਕਾਂ 'ਚ ਗਾਉਂਦੇ ਕਵੀਆਂ ਤੇ ਗਾਇਕਾਂ ਨੂੰ ਲੋਕ ਦਿਲੋਂ ਸੁਣਦੇ ਸੀ। ਅੱਜ ਵਾਂਗ ਲੋਕ ਪੱਥਰ ਨਹੀਂ ਸੀ ਹੋਏ। ਦੁੱਖਾਂ ਦੇ ਮਾਰੇ ਲੋਕ ਜ਼ਿੰਦਗੀ ਭੋਗਦੇ ਵੀ ਸੀ, ਜਿਉਂਦੇ ਵੀ ਸੀ। ਰੂਹਾਂ ਦੇ ਪੰਛੀ ਦਿਲ ਰਾਹੀਂ ਚੋਗ ਚੁਗਦੇ, ਜਿਸ ਵਿੱਚ ਗੀਤਾਂ ਕਵਿਤਾਵਾਂ ਦੇ ਮੋਤੀ ਵੀ ਸ਼ਾਮਲ ਸੀ। ਜੈਤੋਈ ਕਵਿਤਾ ਤੇ ਨਿਰਭਰ ਸੀ।
ਕੁੱਲ ਵਕਤੀ ਸ਼ਾਇਰ ਸੀ। ਤੜਕੇ 3-4 ਵਜੇ ਉੱਠ ਕੇ ਸ਼ਾਗਿਰਦਾਂ ਦੀਆਂ ਗਜ਼ਲਾਂ ਦੀ ਇਸਲਾਹ ਕਰਦੇ। ਸ਼ਾਗਿਰਦ ਗਜ਼ਲ ਦੇ ਨਾਲ ਲਿਫਾਫੇ ਵਿੱਚ ਅੰਤਰਦੇਸੀ ਲਿਫਾਫਾ ਵੀ ਭੇਜਦੇ। ਗਜ਼ਲ ਉਹਨਾਂ ਲਈ ਸਭ ਕੁਝ ਸੀ। ਉਸ ਦਾ ਮੂੰਹ ਮੱਥਾ ਸੰਵਾਰਨ ਤੇ ਜ਼ਿੰਦਗੀ ਲਾ ਰਹੇ ਸੀ। ਗਜ਼ਲ ਦੇ ਉਰਦੂ ਤੋਂ ਲਿਆਂਦੇ ਹੋਏ ਬੀਜ ਪੰਜਾਬੀ ਦੇ ਵਿਹੜੇ ਵਿੱਚ ਬੀਜਣ ਵਾਲੇ ਉਹ ਮੁੱਢਲੇ ਸ਼ਾਇਰਾਂ ਚੋਂ ਸਨ। ਇਸ ਕਰਕੇ ਉਹ ਉਸਤਾਦ ਸ਼ਾਇਰ ਸੀ। ਉਹ ਗਜ਼ਲ ਦਾ ਮੂੰਹ ਮੱਥਾ ਸੰਵਾਰਨ ਆਏ ਸੀ, ਸੰਵਾਰ ਕੇ ਤੁਰ ਗਏ। ਅੱਜ ਲੁਧਿਆਣਾ ਦੇ ਪਰਲੇ ਪਾਸੇ ਪੰਜਾਬੀ ਗਜ਼ਲ ਦੇ ਕਈ ਮੱਠ ਉਹਨਾਂ ਦੇ ਸ਼ਾਗਿਰਦਾਂ ਦੇ ਹੀ ਹਨ। ਇੱਕ ਨੇ ਤਾਂ ਉਹਨਾਂ ਦੇ ਨਾਂ ਤੇ ਦੀਪਕ ਦੀ ਲੋਅ ਸਫਾ ਵੀ ਬਣਾਇਆ ਹੋਇਆ ਹੈ। ਜੈਤੋਈ ਰਮਤੇ ਵੀ ਸਨ। ਜਦੋਂ ਜ਼ਿੰਦਗੀ ਭਾਰ ਲੱਗਣ ਲੱਗ ਪੈਂਦੀ, ਉਹ ਛਿਪਦੇ ਦਿਨ ਨੂੰ ਠੁੰਮਣਾ ਦੇਣ ਲਈ ਆਪਣੇ ਕਿਸੇ ਸ਼ਾਗਿਰਦ ਕੋਲ ਜਾਂਦੇ। 5-5, 7-7 ਦਿਨ ਜੈਤੋ ਨਾ ਮੁੜਦੇ। ਅੱਗੇ ਦੀ ਅੱਗੇ ਜਾਈ ਜਾਂਦੇ। ਜਿਵੇਂ ਜੈਣੀ ਸਾਧੂ ਸਾਧਵੀਆਂ ਹਰ ਘਰ ਚੋਂ ਇੱਕ ਇੱਕ ਰੋਟੀ ਲੈਂਦੇ ਨੇ, ਉਸੇ ਤਰ੍ਹਾਂ ਉਹ ਇੱਕ ਸ਼ਾਗਿਰਦ ਦੇ ਘਰ ਇੱਕੋ ਰਾਤ ਕੱਟਦੇ। ਸੰਤਾਂ ਵਾਂਗ ਸ਼ਾਇਰਾਂ ਦੀ ਢਾਣੀ ਵਿੱਚ ਗਜ਼ਲ ਦੀ ਬਣਤਰ ਅਤੇ ਬੁਣਤਰ ਦੀਆਂ ਗੱਲਾਂ ਕਰਦੇ। ਉਦੋਂ ਸ਼ਾਇਰਾਂ ਦੀ ਸਿੱਕ ਸਿਖਾਉਣ ਵਿੱਚ ਰੁਚੀ ਵੀ ਸੀ। ਹੁਣ ਵਾਂਗ ਸ਼ਾਇਰ ਗਜ਼ਲ ਦੀ ਬਹਿਰ ਵਜ਼ਨ ਬਾਰੇ ਜਾਣ ਕੇ ਆਪਣੇ ਆਪ ਨੂੰ 16 ਕਲਾ ਸੰਪੂਰਨ ਨਹੀਂ ਸੀ ਸਮਝਦੇ। ਹੋਰ ਪਿੱਛੋਂ ਹੋਰ ਸਿੱਖਣ ਦੀ ਜਗਿਆਸਾ ਪ੍ਰਬਲ ਹੁੰਦੀ ਰਹਿੰਦੀ ਸੀ। ਜੈਤੋਈ ਜਲਸਿਆਂ ਵਿੱਚ ਜਾ ਕੇ ਵੀ ਸ਼ਾਇਰੀ ਕਰਦੇ। ਨਗਰ ਕੌਂਸਲ ਦੀਆਂ ਚੋਣਾਂ ਵਿੱਚ ਉਮੀਦਵਾਰਾਂ ਦੇ ਕਸੀਦੇ ਲਿਖਦੇ, ਜੋਸ਼ ਵਿੱਚ ਆ ਕੇ ਪੜ੍ਹਦੇ। ਲੋਕ ਉਹਨਾਂ ਦਾ ਨਾਂ ਸੁਣ ਕੇ ਹੀ ਆ ਜਾਂਦੇ ਸੀ। ਇੱਕ ਵਾਰ ਉਹ ਕਿਸੇ ਵਾਰਡ ਵਿੱਚ ਗਏ। ਉਮੀਦਵਾਰ ਦੇ ਸੁਭਾਅ, ਸੇਵਾ ਭਾਵ ਬਾਰੇ ਲੰਮੀ ਕਵਿਤਾ ਪੜ੍ਹੀ। ਅਗਲੇ ਦਿਨ ਉਮੀਦਵਾਰ ਦਾ ਵਿਰੋਧੀ ਉਮੀਦਵਾਰ ਵੀ ਉਹਨਾਂ ਦੇ ਪੈਰਾਂ ਵਿੱਚ ਜਾ ਬੈਠਾ। ਆਥਣੇ ਉਹਦਾ ਜਲਸਾ ਸੀ। ਉਹਦੇ ਬਾਰੇ ਵੀ ਜੈਤੋਈ ਨੇ ਕਵਿਤਾ ਲਿਖ ਦਿੱਤੀ। ਅੰਤ ਵਿੱਚ ਲੋਕਾਂ ਨੂੰ ਇਹ ਵੀ ਕਿਹਾ ਕਿ ਕੱਲ੍ਹ ਮੈਂ ਫਲਾਣੇ ਦੇ ਜਲਸੇ 'ਚ ਆਇਆ ਸੀ, ਮੈਂ ਤੁਹਾਨੂੰ ਉਹਦੇ ਸੁਭਾਅ ਬਾਰੇ ਦੱਸਿਆ ਸੀ, ਅੱਜ ਇਹਦੇ ਸੁਭਾਅ ਬਾਰੇ ਦੱਸਿਆ। ਮੈਂ ਦੋਹਾਂ ਦੇ ਗੁਣ ਦੱਸ ਦਿੱਤੇ ਨੇ, ਢੰਗ ਨਾਲ ਥੋੜ੍ਹੇ ਬਹੁਤ ਨੁਕਸ ਵੀ ਦੱਸੇ ਨੇ। ਹੁਣ ਤੁਸੀਂ ਆਪੇ ਫੈਸਲਾ ਕਰਿਓ ਕਿ ਦੋਵਾਂ 'ਚੋਂ ਤੁਹਾਨੂੰ ਕਿਹੜਾ ਚੰਗਾ ਲੱਗਦਾ। ਇਹਨਾਂ ਗੱਲਾਂ ਦਾ ਮੈਨੂੰ ਉਦੋਂ ਪਤਾ ਲੱਗਿਆ ਜਦੋਂ ਮੈਂ ਗਜ਼ਲ ਨੂੰ ਪਰਨਾਇਆ ਗਿਆ। ਬਠਿੰਡਾ ਤੋਂ ਫਰੀਦਕੋਟ ਜ਼ਿਲ੍ਹਿਆਂ ਵਿੱਚ ਵੀ ਜਾਣ ਲੱਗਿਆ। ਉਹਨਾਂ ਬਾਰੇ ਉਹ ਗੱਲਾਂ ਦਾ ਵੀ ਪਤਾ ਲੱਗਿਆ ਜਿਹੜੀਆਂ ਉਹਨਾਂ ਦੀ ਬੇਫਿਕਰੀ ਤੇ ਫਾਕਾ ਮਸਤੀ ਨਾਲ ਸੰਬੰਧਿਤ ਸੀ। ਜੈਤੋਈ ਨੇ ਪਹਿਲਾਂ ਪਹਿਲਾਂ ਆਪਣਾ ਜੱਦੀ ਪੁਸ਼ਤੀ ਕੰਮ ਕਰਦਿਆਂ ਲੋਕਾਂ ਦੀਆਂ ਟੂਮਾਂ ਘੜੀਆਂ, ਸਮਾਲਸਰ ਕਸਬੇ ਵਿੱਚ ਵੀ ਦੁਕਾਨ ਕੀਤੀ, ਪਰ ਸੁਭਾਅ ਸ਼ਾਇਰਾਨਾ ਸੀ। ਜਿਵੇਂ ਦੁਕਾਨ ਕੀਤੀ ਸੀ ਉਵੇਂ ਚੱਕਣੀ ਪਈ। ਉਹਨਾਂ ਕੋਲ ਸੁਰ ਸੀ, ਪਰ ਮੁੰਡੇ ਢੁਕਵੀਂ ਤਾਲ ਨਾ ਦੇ ਸਕੇ। ਸੁਰ ਤੇ ਤਾਲ ਇੱਕ ਨਾ ਹੋਣ ਬੇਕਿਰਕੀ ਪੈਦਾ ਹੋ ਜਾਂਦੀ ਹੈ। ਸਵਰਨਕਾਰੀ ਮਾਇਆ ਦੀ ਖੇਡ ਹੈ। ਜੇਬ ਦਾ ਊਣਾ ਇਹ ਕਿੱਤਾ ਨਹੀਂ ਕਰ ਸਕਦਾ। ਲੋਕਾਂ ਨੇ ਲੋੜ ਵੇਲੇ ਸੋਨਾ ਲੈਣਾ ਹੁੰਦਾ ਹੈ, ਘਰੇਲੂ ਲੋੜਾਂ ਵੇਲੇ ਵੇਚਣਾ ਵੀ। ਜੈਤੋਈ ਦੇ ਘਰ ਦੀ ਗਿੱਲ ਲੋਕਾਂ ਦੀਆਂ ਲੋੜਾਂ ਨਾਲ ਨਿਭਣ ਜੋਗਰੀ ਨਹੀਂ ਸੀ। ਜੈਤੋਈ ਨੂੰ ਬੜੇ ਸਾਲ ਹੋ ਗਏ ਧਰਤੀ ਤੋਂ ਗਿਆਂ, ਪਰ ਉਹਨਾਂ ਦਾ ਇਹ ਗੀਤ ਹਵਾ ਤੇ ਵੀ ਲਿਖਿਆ ਗਿਆ ਹੈ। ਕੁਆਰੀਆਂ ਕੁੜੀਆਂ ਦੇ ਕੁਆਰੇ ਚਾਵਾਂ ਨੇ ਦਸੂਤੀ ਤੇ ਵੀ ਕੱਢਿਆ ਸੀ। ਮਾਂ ਨੂੰ ਕੁੰਜੀਆਂ ਫੜਾਉਂਦੀ ਕੁੜੀ ਦੀ ਤਸਵੀਰ ਕੁੜੀਆਂ ਰੰਗ ਬਰੰਗੇ ਧਾਗਿਆਂ ਨਾਲ ਕੱਢਦੀਆਂ ਤੇ ਸ਼ੀਸ਼ਿਆਂ 'ਚ ਜੜਾ ਕੇ ਦਾਜ ਦਾ ਤੀਲਾ ਬਣਾ ਕੇ ਸਹੁਰੀਂ ਲੈ ਕੇ ਜਾਂਦੀਆਂ। ਇਹ ਗੀਤ ਰਿਕਾਰਡ ਹੋਣ ਵੇਲੇ ਵੀ ਸੁਣਿਆ ਜਾਂਦਾ ਸੀ। ਡੋਲੀ ਤੁਰਨ ਵੇਲੇ ਗਮਗੀਨ ਮਾਹੌਲ ਦੀ ਯਾਦ ਕਰਵਾਉਂਦਾ ਸੀ। ਹੁਣ ਵੀ ਕਰਵਾਉਂਦਾ, ਕਰਵਾਉਂਦਾ ਵੀ ਰਹੇਗਾ। ਇਹ ਗੀਤ ਨਰਿੰਦਰ ਬੀਬਾ ਨੇ ਗਾਇਆ ਸੀ। ਲੱਕੜ ਦੇ ਨਾਲ ਲੋਹਾ ਵੀ ਤਰ ਗਿਆ ਸੀ। ਇਹ ਗੀਤ ਨਰਿੰਦਰ ਬੀਬਾ ਤੇ ਜੈਤੋਈ ਦੀ ਹੋਂਦ ਨੂੰ ਆਪਣੇ ਵਿੱਚ ਸਮੋਈ ਬੈਠਾ ਹੈ। ਜਦੋਂ ਇਹ ਗੀਤ ਕੋਠਿਆਂ ਤੇ ਮੰਜੇ ਜੋੜ ਕੇ ਬੰਨ੍ਹੇ ਸਪੀਕਰ ਤੋਂ ਲੋਕਾਂ ਦੇ ਕੰਨੀਂ ਪੈਂਦਾ, ਲੋਕ ਸੁਣ ਕੇ ਕਹਿੰਦੇ, ਧੀਆਂ ਕੋਲ ਤਾਂ ਸਰਦਾਰੀ ਹੁੰਦੀ ਨਹੀਂ, ਇਹ ਗੱਲ ਕੀ ਬਣੀ? ਪਰ ਇਹ ਸਤਰ ਮਾਲਵੇ ਦੇ ਖਾਂਦੇ ਪੀਂਦੇ ਘਰਾਂ ਦੀ ਮਾਨਸਿਕਤਾ ਦੀ ਕੁੜੀਆਂ ਪ੍ਰਤੀ ਅਪਣਾਈ ਮਿਆਰੀ ਸੋਚ ਦਾ ਇਤਿਹਾਸ ਸਾਂਭੀ ਬੈਠੀ ਹੈ। ਆਜ਼ਾਦੀ ਤੋਂ ਪਹਿਲਾਂ ਜ਼ਮੀਨਾਂ ਦੀਆਂ ਵੱਡੀਆਂ ਢੇਰੀਆਂ ਦੇ ਮਾਲਕ ਤੇ ਸਰਦਾਰ ਕਹਾਉਂਦੇ ਲੋਕ ਆਪਣੇ ਘਰਾਂ ਵਿੱਚ ਜਾਂ ਤਾਂ ਕੁੜੀਆਂ ਜੰਮਣ ਤੋਂ ਪਿੱਛੋਂ ਵੱਡੀਆਂ ਨਹੀਂ ਸੀ ਹੋਣ ਦਿੰਦੇ, ਕਿਸੇ ਨਾ ਕਿਸੇ ਤਰੀਕੇ ਮਾਰ ਦਿੰਦੇ ਜਾਂ ਜਿਉਂਦੀ ਨੂੰ ਤੌੜੇ ਵਿੱਚ ਪਾ ਕੇ ਦੱਬ ਦਿੰਦੇ। ਉਹਨਾਂ ਦੀ ਸੋਚ ਹੁੰਦੀ ਕਿ ਸਾਡੇ ਘਰੇ ਕਿਸੇ ਹੋਰ ਦੇ ਘਰੋਂ ਡੋਲੀ ਆ ਤਾਂ ਸਕਦੀ ਹੈ, ਪਰ ਸਾਡੇ ਘਰੋਂ ਜਾ ਨਹੀਂ ਸਕਦੀ। ਕਿਹਾ ਜਾਂਦਾ ਕਿ ਸਾਰੀ ਦੁਨੀਆ ਇੱਕੋ ਜਿਹੀ ਨਹੀਂ ਹੁੰਦੀ, ਫੁੱਲਾਂ ਵਾਂਗ ਲੋਕਾਂ ਦੇ ਰੰਗ ਨੇ। ਕਈ ਨਰਮ ਦਿਲੇ ਜੰਮਦੀ ਧੀ ਨੂੰ ਹਿੱਕ ਨਾਲ ਲਾਉਂਦੇ, ਲੋਰੀਆਂ ਦਿੰਦੇ, ਖੁੱਲ੍ਹਾ ਖੁਆਉਂਦੇ ਪਿਲਾਉਂਦੇ, ਮੁੰਡਿਆਂ ਵਾਂਗ ਪਾਲਦੇ, ਮੁੰਡਿਆਂ ਵਾਂਗ ਹੀ ਪਿੰਡ ਦੇ ਡੇਰੇ ਜਾਂ ਸ਼ਹਿਰ ਕਸਬੇ ਦੀ ਕਿਸੇ ਰਿਸ਼ਤੇਦਾਰੀ ਵਿੱਚ ਛੱਡ ਕੇ ਪੜ੍ਹਾਉਂਦੇ। ਜਦੋਂ ਪੜ੍ਹ ਕੇ ਆਈ ਕੁੜੀ ਘਰੇ ਆਉਂਦੀ, ਸਾਰੀ ਕਬੀਲਦਾਰੀ ਉਹਨੂੰ ਦੇ ਦਿੰਦੇ। ਜ਼ਮੀਨ ਵੇਚਣੀ, ਜ਼ਮੀਨ ਗਹਿਣੇ ਲੈਣ ਵੇਲੇ ਕੁੜੀ ਤੋਂ ਪੁੱਛਿਆ ਜਾਂਦਾ, ਫਸਲ ਕਿੰਨੀ ਹੋਈ, ਕੀ ਲੈਣਾ ਦੇਣਾ, ਸਾਰਾ ਹਿਸਾਬ ਮੁੰਡਿਆਂ ਵਾਂਗ ਪਾਲੀ ਕੁੜੀ ਰੱਖਦੀ, ਪੇਟੀ ਦੀ ਕੁੰਜੀ ਉਹਦੇ ਕੋਲ ਹੁੰਦੀ। ਅਜਿਹੀ ਸੁਨਹਿਰੀ ਕੁੜੀ ਦਾ ਸਾਕ ਲੈਣ ਲਈ ਵਿਚੋਲੇ ਵਿਹੜੇ ਨੀਵੇਂ ਕਰ ਦਿੰਦੇ। ਬੇਗਾਨਾ ਧਨ ਬੇਗਾਨੇ ਘਰੇ ਤੋਰਨਾ ਹੁੰਦਾ। ਤੁਰਨ ਵੇਲੇ ਦੇ ਛਿਣਾਂ ਨੂੰ ਜੈਤੋਈ ਨੇ ਆਪਣੇ ਗੀਤ ਵਿੱਚ ਸਾਂਭਿਆ ਹੈ। ਨਰਿੰਦਰ ਬੀਬਾ ਨੇ ਆਵਾਜ਼ ਦੇ ਕੇ ਆਉਣ ਵਾਲੀਆਂ ਸਦੀਆਂ 'ਚ ਵਗਣ ਵਾਲੀ ਹਵਾ ਦੇ ਪੱਲੇ ਪਾ ਦਿੱਤਾ। ਇਹ ਗੀਤ ਪਹਿਲਾਂ ਵੀ ਸੁਣਿਆ ਜਾਂਦਾ ਸੀ, ਹੁਣ ਵੀ ਸੁਣਿਆ ਜਾਂਦਾ ਹੈ। YouTube 'ਤੇ ਸੁਣ ਕੇ ਵੇਖੋ, ਲਗਾਤਾਰ ਗਿਣਤੀ ਚੈੱਕ ਕਰ ਲਓ। ਮਹੀਨੇ 20 ਦਿਨਾਂ ਵਿੱਚ ਤੁਹਾਨੂੰ ਯਕੀਨ ਹੋ ਜਾਵੇਗਾ ਕਿ ਇਹ ਗੀਤ ਹੁਣ ਵੀ ਸੁਣਿਆ ਜਾ ਰਿਹਾ। ਜੈਤੋਈ ਨੇ ਕੁਝ ਚਲਦੇ ਗੀਤ ਵੀ ਲਿਖੇ। ਇਸ਼ਕ ਬਰਾਂਡੀ ਚੜ੍ਹ ਗਈ ਜੇਠ ਨੂੰ, ਸਣੇ ਪਜਾਮੇ ਕੋਟ ਜੇਠ ਨੂੰ ਅੱਗ ਲੱਗ ਜੇ, ਤੇ ਇਸ ਤਰ੍ਹਾਂ ਦੇ ਹੋਰ ਗੀਤ ਵੀ ਲਿਖੇ, ਰਿਕਾਰਡ ਵੀ ਹੋਏ। ਪਰ ਸਮੇਂ ਮੁਤਾਬਕ ਹੋਰਾਂ ਗੀਤਾਂ ਵਾਂਗ ਮੁੰਡੇ ਕੁੜੀਆਂ ਦੇ ਗੀਤ ਲਿਖਣ ਵੇਲੇ ਮੰਨੀ ਝਿਜਕ ਕਾਰਨ ਗੀਤ ਉਹਨਾਂ ਲਈ ਵਰਦਾਨ ਨਾ ਬਣ ਸਕੇ। ਸ਼ਰਮ ਦੀ ਲੋਈ ਲਾਹ ਕੇ ਕਿੱਲੇ ਟੰਗਣੀ ਪੈਣੀ ਸੀ, ਉਹ ਜੈਤੋਈ ਤੋਂ ਟੰਗੀ ਨਾ ਗਈ। ਇੱਕ ਪਾਸੇ ਨਿਮਾਣ ਸੀ, ਇੱਕ ਪਾਸੇ ਉਚਾਨ। ਉਚਾਨ ਤੇ ਝੱਖੜ ਝੋਲੇ ਵੀ ਸੀ, ਨਿਮਾਣ ਤੇ ਲਹਿਰਾਂ ਬਹਿਰਾਂ। ਸਮੇਂ ਦੀ ਲੋਕ ਲੱਜ ਕਾਰਨ ਉਹਨਾਂ ਝੱਖੜ ਝੋਲੇ ਝੱਲਣੇ ਬਿਹਤਰ ਸਮਝੇ। ਜੈਤੋਈ ਦੀ ਅਦਾਇਗੀ ਕਮਾਲ ਦੀ ਸੀ। ਗਵੱਈਏ ਵਾਂਗ ਉਹਨਾਂ ਦਾ ਗਲ ਪੱਕਿਆ ਹੋਇਆ ਸੀ। ਅੱਖਰ ਅੱਖਰ ਟੁਣਕਾਰ ਪੈਦਾ ਕਰਦਾ, ਸਰੋਤੇ ਦੀ ਆਤਮਾ 'ਚ ਵਸਦਾ, ਲੋਕ ਵਾਹ ਵਾਹ ਕਰਦੇ, ਜੇਬਾਂ 'ਚ ਹੱਥ ਵੀ ਪਾਉਂਦੇ। ਪਰ ਸਮੇਂ ਦਾ ਕੋਈ ਕੀ ਕਰੇ? ਪੱਛਮੀ ਹਨੇਰੀ ਦੇ ਪ੍ਰਭਾਵ ਸਾਡਾ ਪੁਰਾਣਾ ਸਾਰਾ ਕੁਝ ਹੂੰਝ ਕੇ ਲੈ ਗਈ। ਫਿਲਮਾਂ ਆ ਗਈਆਂ, ਰੇਡੀਓ ਟੀਵੀ ਆ ਗਏ, ਕਵੀ ਦਰਬਾਰ ਹੋਣੇ, ਲੋਕਾਂ ਨੇ ਹਜ਼ਾਰਾਂ ਦੀ ਗਿਣਤੀ ਵਿੱਚ ਸੁਣਨ ਜਾਣਾ ਬੀਤੇ ਦੀ ਗੱਲ ਬਣ ਕੇ ਰਹਿ ਗਈ। ਜਦੋਂ ਬਾਜ਼ਾਰ ਹੀ ਉੱਜੜ ਗਿਆ, ਹੱਟਾਂ ਵਾਲੇ ਕੀ ਕਰਨ? ਜੈਤੋਈ ਨਾਲ ਵੀ ਇਸੇ ਤਰ੍ਹਾਂ ਹੋਇਆ। ਸਟੇਜਾਂ ਲੜ ਛੁਡਾ ਗਈਆਂ। ਕਵਿਤਾ ਪੜ੍ਹ ਕੇ ਪੈਸੇ ਲਓ, ਨਹੀਂ ਰਹਿਣ ਦੇ, ਮੈਂ ਚੱਲਿਆ। ਜਦੋਂ ਜਾਣ ਲੱਗੇ, ਸ਼ਾਦ ਦਾ ਰੰਗ ਉੱਡ ਗਿਆ। ਉਹ ਹੱਸਦਾ ਬਹੁਤ ਸੀ, ਗੱਲ ਗੱਲ ਤੇ ਠਹਾਕਾ ਮਾਰਦਾ। ਖੈਰ ਸਿਆਣਾ ਜਿਹਾ ਹੱਸ ਕੇ ਉਹਨੇ ਕਿਹਾ, ਜੈਤੋਈ ਸਾਹਿਬ, ਕੋਈ ਸੁਣਨ ਵਾਲਾ ਵੀ ਹੋਵੇ। ਤੂੰ ਇਹ ਤੋਂ ਕੀ ਲੈਣਾ, ਤੂੰ ਕਵੀ ਦਰਬਾਰ ਸ਼ੁਰੂ ਕਰ। ਸ਼ਾਦ ਫਿਰ ਝਿਜਕਿਆ। ਜੈਤੋਈ ਨੇ ਸਟੇਜ ਵੱਲ ਇਸ਼ਾਰਾ ਕੀਤਾ। ਦੋ ਤਖਤਪੋਸ਼ ਲਾ ਕੇ ਉੱਤੇ ਦਰੀ ਵਿਛੀ ਹੋਈ ਸੀ, ਮਾਈਕ ਲੱਗਿਆ ਹੋਇਆ। ਸ਼ਾਦ ਅਣਮਨੇ ਮਨ ਨਾਲ ਗਿਆ, ਕਵੀ ਦਰਬਾਰ ਬਾਰੇ ਦੱਸਣ ਲੱਗਿਆ। ਫਿਰ ਜੈਤੋਈ ਨੂੰ ਪੇਸ਼ ਕਰ ਦਿੱਤਾ। ਜੈਤੋਈ ਕਵਿਤਾ ਪੜ੍ਹਨ ਲੱਗਿਆ। ਸਕੂਲ ਅੱਗੋਂ ਦੀ ਲੰਘਦੇ ਸੈਰ ਕਰਨ ਵਾਲਿਆਂ ਚੋਂ 8-10 ਬੰਦੇ ਆ ਗਏ। ਮੈਂ ਕੌਮੀ ਏਕਤਾ ਬਾਰੇ ਗੀਤ ਪੜ੍ਹਿਆ। ਸਾਂਝੀ ਹੈ ਇਹ ਭੋਇੰ ਸਾਡੀ, ਸਾਂਝੀਆਂ ਨੇ ਧੁੱਪਾਂ ਛਾਵਾਂ, ਸਾਂਝੇ ਪੌਣ ਪਾਣੀ ਦਰਿਆ, ਸਾਂਝੇ ਦੁੱਖ ਸੁੱਖ ਰਹੁ ਰੀਤਾਂ, ਟੱਪੇ ਲੋਰੀਆਂ ਨੇ।
ਕਿੰਜ ਅਸਾਂ ਹੋਵਾਂਗੇ ਜੁਦਾ। ਤਿੰਨ ਚਾਰ ਬੰਦੇ ਮੈਂ ਖਿੱਚੇ, ਫਿਰ ਪਤਾ ਨਹੀਂ ਕਿਹੜਾ ਖੁੱਲ੍ਹੀ ਕਵਿਤਾ ਵਾਲਾ ਲੱਗਿਆ। ਪੰਡਾਲ ਵਿੱਚ ਬੌਕਰ ਫੇਰ ਦਿੱਤੀ, ਕਵੀ ਦਰਬਾਰ ਹੋਇਆ। ਅਸੀਂ ਛਪੇ ਫਾਰਮਾਂ ਤੇ ਰਸੀਦੀ ਟਿਕਟਾਂ ਲਾ ਕੇ ਦਸਤਖਤ ਕੀਤੇ। ਸ਼ਾਦ ਨੇ ਪਹਿਲਾਂ ਜਤੋਈ ਨੂੰ ਪੈਸੇ ਦਿੱਤੇ, ਉਹਨੇ ਗੀਝੇ ਵਿੱਚ ਨਹੀਂ ਪਾਏ। ਆਪਣੇ ਸ਼ਾਗਿਰਦ ਹਰਦਮ ਸਿੰਘ ਮਾਨ ਨੂੰ ਫੜਾਉਂਦਾ ਹੋਇਆ ਕਹਿੰਦਾ, ਹਰਦਮ ਆ ਚੱਕ, ਉਹ ਚੱਲ ਚੱਲੀਏ ਕਿਸੇ ਅਹਾਤੇ ਦਾ ਖੂੰਜਾ ਲੱਭੀਏ। ਇਹ ਕਹਿ ਕੇ ਜਤੋਈ ਸਕੂਲ ਦੇ ਇੱਟਾਂ ਵਾਲੇ ਫਰਸ਼ ਤੇ ਸੋਟੀ ਖੜਕਾਉਂਦਾ ਆ ਗਿਆ, ਆ ਗਿਆ। ਜੈਤੋਈ ਦੀ ਕਵਿਤਾ ਵਿੱਚ ਵੀ ਤੰਤ ਹੁੰਦੀ, ਗੱਲਬਾਤ ਵਿੱਚ ਵੀ। ਉਹਨਾਂ ਦਾ ਇੱਕ ਭਾਈ ਸੀ ਗੁਰਬਚਨ ਸਿੰਘ ਪਤੰਗਾ। ਜੈਤੋਈ ਦਾ ਉਹਦੇ ਨਾਲ ਕੋਈ ਮਤਭੇਦ ਸੀ ਜਾਂ ਕੋਈ ਰੌਲਾ, ਬੋਲਚਾਲ ਬੰਦ ਸੀ। ਉਂਝ ਦੋਵੇਂ ਜੈਤੋ ਵਿੱਚ ਭਾਜਪਾ ਦੇ ਬੀਜ ਬੀਜਣ ਵਾਲਿਆਂ ਮੋਢੀਆਂ ਚੋਂ ਸੀ। ਪਏ ਵਿਗਾੜ ਦੀ ਗੱਲ ਰੇਲੀਆਂ ਟੱਪ ਕੇ ਲੋਕਾਂ ਦੇ ਕੰਨਾਂ ਵਿੱਚ ਜਾ ਪਈ। ਜੈਤੋਈ ਨੂੰ ਕੋਈ ਪੁੱਛਦਾ, ਦੀਪਕ ਜੀ ਤੁਹਾਡੀ ਪਤੰਗੇ ਨਾਲ ਕਿਉਂ ਨਹੀਂ ਬਣਦੀ? ਜਤੋਈ ਕਹਿੰਦਾ, ਉਹ ਦੀਵੇ ਤੇ ਪਤੰਗੇ ਦੀ ਬਣੀ ਆ ਕਦੇ? ਜੇ ਬਣੀ ਆ ਤਾਂ ਦੱਸ। ਗੱਲ ਹਾਸੇ 'ਚ ਪੈ ਜਾਂਦੀ, ਪੁੱਛਣ ਵਾਲੇ ਨੂੰ ਨਿਰਉੱਤਰ ਕਰ ਦਿੰਦੇ, ਗੱਲ ਦੀ ਤਹਿ ਤੱਕ ਜਾਣ ਜੋਗਰਾ ਨਾ ਛੱਡਦੇ। ਭਾਜਪਾ ਦੇ ਕੈਂਪਾਂ ਵਿੱਚ ਉਹਨਾਂ ਦੀ ਪੜ੍ਹੀ ਲਿਖੀ ਭੈਣ ਗੁਰਚਰਨ ਕੌਰ ਵੀ ਜਾਂਦੀ ਸੀ, ਜਿਹੜੀ ਪਿੱਛੋਂ ਅਧਿਆਪਕਾ ਬਣੀ। ਪੰਜਾਬ ਵਿੱਚ ਅਕਾਲੀ ਭਾਜਪਾ ਸਰਕਾਰ ਬਣੀ। ਭਾਜਪਾ ਦੇ ਹਿੱਸੇ ਪੰਜਾਬ ਦੀ ਇੱਕ ਰਾਜ ਸਭਾ ਸੀਟ ਆਈ। ਉਸਨੇ ਜੈਤੋਈ ਦੀ ਭੈਣ ਗੁਰਚਰਨ ਕੌਰ ਨੂੰ ਰਾਜ ਸਭਾ ਦੀ ਮੈਂਬਰ ਬਣਾ ਦਿੱਤਾ। ਉਹ ਸ਼ਾਗਿਰਦਾਂ ਦੇ ਵਫਾਦਾਰ ਸਨ। ਦਿਲੋਂ ਪੁੱਛੇ ਸਵਾਲ ਦਾ ਜਵਾਬ ਦਿੰਦੇ। ਇਹ ਨਹੀਂ ਸੀ ਕਹਿੰਦੇ ਕਿ ਗਜ਼ਲ ਲਿਖਣੀ ਔਖੀ ਬਹੁਤ ਹੈ, ਸਗੋਂ ਸ਼ਾਗਿਰਦ ਦੀ ਸਮਝ ਦੇ ਪੱਧਰ ਤੇ ਜਾ ਕੇ ਗਜ਼ਲ ਲਿਖਣੀ ਦੱਸਦੇ। ਜਦੋਂ ਕਿਸੇ ਮੁੰਡੇ ਜਾਂ ਬੰਦੇ ਨੂੰ ਸ਼ਾਗਿਰਦ ਬਣਾਉਣਾ, ਅਗਲਾ ਗੁਰੂ ਮੰਨਣ ਲੱਗਿਆ ਪੱਗ ਦਿੰਦਾ, ਜੇਬ ਦਾ ਪੂਰਾ ਹੁੰਦਾ, ਪੱਗ ਤੇ ਸਰਦੀ ਪੁੱਜਦੀ ਮਾਇਆ ਵੀ ਧਰਦਾ। ਗੱਲਾਂ ਕਰਨ ਵੇਲੇ ਜਤੋਈ ਨੂੰ ਜੇ ਉਹ ਬੇਗੁਰਾ ਲੱਗਦਾ, ਆਪਣੀ ਹਥੇਲੀ ਤੇ ਧਰ ਕੇ ਲੂਣ ਵੀ ਚਟਾਉਂਦਾ। ਬਠਿੰਡਾ ਨੇੜੇ ਹੋਣ ਕਰਕੇ ਉਹਨਾਂ ਦਾ ਗੇੜਾ ਅਕਸਰ ਬਠਿੰਡੇ ਵੱਜਦਾ। ਆਪਣੇ ਸ਼ਾਗਿਰਦ ਰਣਵੀਰ ਰਾਣੇ ਕੋਲ ਡੁੱਬਦੇ ਸੂਰਜ ਨੂੰ ਲਾਲ ਅਰਘ ਚੜ੍ਹਾ ਕੇ ਛਪਾਉਂਦਾ। ਕਈ ਵਾਰ ਪੀਣ ਵਿੱਚ ਵਾਧ ਘਾਟ ਹੋ ਜਾਂਦੀ। ਉਹ ਰਾਤ ਨੂੰ ਸੁੱਤੇ ਪਏ ਬਰੜਾਉਂਦੇ, ਉੱਚੀ ਉੱਚੀ ਲਗਾਤਾਰ ਸਰਦਾਰਨੀਏ ਸਰਦਾਰਨੀਏ ਕਹਿ ਕੇ ਘਰਵਾਲੀ ਨੂੰ ਹਾਕਾਂ ਮਾਰਦੇ। ਰਾਣਾ ਹਲੂਣ ਕੇ ਜਗਾਉਂਦਾ, ਦੀਪਕ ਸਾਹਿਬ ਤੁਸੀਂ ਜੈਤੋ ਨਹੀਂ ਬਠਿੰਡੇ ਹੋ। ਇੱਕ ਦਿਨ ਉਹ ਬਠਿੰਡੇ ਆਪਣੇ ਸ਼ਾਗਿਰਦ ਅਰਜਨ ਦਾਸ ਅਰਜਨ ਕੋਲ ਠਹਿਰੇ। ਉਹ ਨਰਮ ਤਸੀਰ ਦਾ ਆਦਮੀ ਸੀ, ਖਾਂਦਾ ਪੀਂਦਾ ਵੀ ਨਹੀਂ ਸੀ, ਫੱਕਰ ਸੀ। ਜਦੋਂ ਰਾਤ ਨੂੰ ਜੈਤੋਈ ਦਾ ਸਰਦਾਰਨੀਏ ਸਰਦਾਰਨੀਏ ਦੇ ਪਾਠ ਦਾ ਨਿਰੰਤਰ ਪ੍ਰਵਾਹ ਚੱਲਿਆ ਤਾਂ ਉਹ ਘਬਰਾਇਆ ਹੋਇਆ 2 ਕਿਲੋਮੀਟਰ ਦੂਰ ਰਾਣੇ ਦੇ ਘਰੇ ਆਇਆ। ਸਮੱਸਿਆ ਦੱਸੀ, ਰਾਣਾ ਗਿਆ, ਹਲੂਣ ਕੇ ਕਹਿ ਕੇ ਆਇਆ, ਜਤੋਈ ਸਾਹਿਬ ਤੁਸੀਂ ਜੈਤੋ ਨਹੀਂ ਬਠਿੰਡੇ ਹੋ। ਗਜ਼ਲ ਦੀ ਹੁਨਰਮੰਦੀ ਨੂੰ ਲੈ ਕੇ ਡਾਕਟਰ ਸਾਧੂ ਸਿੰਘ ਹਮਦਰਦ ਨਾਲ ਉਹਦੇ ਮਤਭੇਦ ਵੀ ਹੋਏ। ਇੱਕ ਤਰ੍ਹਾਂ ਆਹਮੋ ਸਾਹਮਣੇ ਹੋ ਗਏ, ਬਹਿਸ ਛਿੜ ਪਈ। ਇਹ ਬਹਿਸ ਜਨਤਕ ਤੌਰ ਤੇ ਨਹੀਂ ਛਿੜੀ, ਸਗੋਂ ਅਜੀਤ ਵਿੱਚ ਛਪਣ ਵਾਲੇ ਗਜ਼ਲ ਫੁਲਵਾੜੀ ਅੰਕ ਵਿੱਚ ਇੱਕ ਹਫ਼ਤੇ ਦੋਵਾਂ ਚੋਂ ਕੋਈ ਇੱਕ ਸਵਾਲ ਉਠਾਉਂਦਾ, ਅਗਲੇ ਅੰਕ ਵਿੱਚ ਦੂਜੇ ਦਾ ਜਵਾਬ ਛਪਦਾ। ਪੰਜਾਬ ਦੇ ਗਜ਼ਲ ਸਿਨਫ ਨਾਲ ਉਨਸ ਰੱਖਣ ਵਾਲੇ ਸ਼ਾਇਰਾਂ ਤੇ ਲੋਕਾਂ ਦੀਆਂ ਨਜ਼ਰਾਂ ਲਗਾਤਾਰ ਇਸ ਕਾਲਮ ਤੇ ਰਹਿੰਦੀਆਂ, ਸੋਚਦੇ ਵੇਖੋ ਕੀ ਬਣਦਾ ਹੈ। ਦੋਵਾਂ ਉਸਤਾਦਾਂ ਨੇ ਆਪਣੀਆਂ ਆਪਣੀਆਂ ਦਲੀਲਾਂ ਦਿੱਤੀਆਂ। ਜੇਤੂ ਦੀਪਕ ਜੈਤੋਈ ਰਿਹਾ। ਅਜੀਤ ਭਵਨ ਵਿੱਚ ਮਨ ਮਨੌਤੀ ਹੋਈ। ਡਾਕਟਰ ਸਾਧੂ ਸਿੰਘ ਹਮਦਰਦ ਨੇ ਉਹਦਾ ਸਨਮਾਨ ਕੀਤਾ। ਰੁੱਸਿਆਂ ਮੰਨਿਆਂ ਦੀ ਇਕੱਠੀ ਤਸਵੀਰ ਅਜੀਤ ਅਖਬਾਰ ਵਿੱਚ ਛਪੀ।
ਇਹ ਵੀ ਇਤਫਾਕ ਦੀ ਗੱਲ ਹੈ ਕਿ ਡਾਕਟਰ ਸਾਧੂ ਸਿੰਘ ਹਮਦਰਦ ਦੀ ਯਾਦ ਵਿੱਚ ਸ਼ੁਰੂ ਕੀਤਾ ਅਵਾਰਡ ਵੀ ਦੀਪਕ ਜੈਤੋਈ ਦੇ ਹਿੱਸੇ ਆਇਆ। ਉਹਨੂੰ ਭਾਸ਼ਾ ਵਿਭਾਗ ਵੱਲੋਂ ਸ਼੍ਰੋਮਣੀ ਪੰਜਾਬੀ ਕਵੀ ਅਵਾਰਡ ਵੀ ਮਿਲਿਆ। ਬਹੁਤ ਸਾਰੀਆਂ ਸਾਹਿਤ ਸਭਾਵਾਂ ਵੱਲੋਂ ਵੀ ਸਨਮਾਨ ਮਿਲੇ। ਬਹੁਤਿਆਂ ਵਿੱਚ ਨਗਦ ਰਾਸ਼ੀ ਵੀ ਸ਼ਾਮਲ ਸੀ। ਕਬੀਲਦਾਰੀ ਵੱਡੀ ਸੀ। ਸਨਮਾਨਾਂ ਦੀ ਰਾਸ਼ੀ ਤੇਜ਼ ਵਹਿਣ ਵਿੱਚ ਰੇਤੇ ਵਾਂਗ ਖੁਰ ਜਾਂਦੀ। ਜੈਤੋਈ ਦੇ ਜੀਵਨ ਵਿੱਚ ਇਮਤਿਹਾਨ ਲੈਣ ਵਾਲੀਆਂ ਘੜੀਆਂ ਵੀ ਬਹੁਤ ਆਈਆਂ। ਇੱਕ ਬੇਟੀ ਦਾ ਵਿਆਹ ਸੀ, ਹੱਥ ਤੰਗ ਸੀ। ਐਨ ਮੌਕੇ ਤੇ ਜਗਦੇਵ ਸਿੰਘ ਜੱਸੋਵਾਲ ਨੇ ਆ ਕੇ ਬਾਂਹ ਫੜੀ, ਲੱਜ ਰੱਖ ਦਿੱਤੀ। ਜੈਤੋਈ ਨੇ ਖੁਸ਼ ਹੋ ਕੇ ਕੰਨਿਆਦਾਨ ਕੀਤਾ। ਔਕੜ ਵੇਲੇ ਫਰੀਦਕੋਟ ਦਾ ਡਿਪਟੀ ਕਮਿਸ਼ਨਰ ਹਰਕੇਸ਼ ਸਿੰਘ ਸਿੱਧੂ ਵੀ ਨਿਰੰਤਰ ਬਾਂਹ ਫੜਦਾ ਰਿਹਾ। ਜੇ ਦੁੱਖਾਂ ਦੀ ਕਮੀ ਨਹੀਂ ਸੀ, ਢੋਈ ਦੇਣ ਵਾਲਿਆਂ ਦੀ ਵੀ ਬਹੁਤਾਤ ਸੀ। ਜੈਤੋਈ ਸਾਹਿਤਕ ਸਫ਼ਰ ਦੇ ਮੁੱਢਲੇ ਪੜਾਅ ਤੇ ਗੀਤਕਾਰ ਨੰਦ ਲਾਲ ਨੂਰਪੁਰੀ ਦੇ ਸੰਪਰਕ ਵਿੱਚ ਆ ਗਿਆ ਸੀ। ਚਿੱਠੀਆਂ ਹੀ ਉਦੋਂ ਦੋਸਤੀ ਦੇ ਪੁਲ ਉਸਾਰਦੀਆਂ, ਇੱਕ ਦੂਜੇ ਨੂੰ ਮਨ ਦੇ ਨੇੜੇ ਕਰਦੀਆਂ। ਇੱਕ ਵਾਰ ਨੂਰਪੁਰੀ ਨੇ ਹਰਿਆਣੇ ਵਿੱਚ ਕਵੀ ਦਰਬਾਰ ਤੇ ਜਾਣਾ ਸੀ। ਕਈ ਦਿਨ ਪਹਿਲਾਂ ਜੈਤੋਈ ਨੂੰ ਚਿੱਠੀ ਲਿਖ ਕੇ ਦੱਸ ਦਿੱਤਾ ਕਿ ਉਹ ਕਿਹੜੇ ਦਿਨ ਕਿਹੜੀ ਗੱਡੀ ਮੁੜਦੇ ਹੋਏ ਜੈਤੋ ਆਉਣਗੇ। ਮੈਨੂੰ ਜੈਤੋਈ ਨੇ ਇਹ ਗੱਲ ਦੱਸੀ ਸੀ, ਅਸੀਂ ਅਕਸਰ ਹੀ ਪਬਲਿਕ ਰਿਲੇਸ਼ਨ ਦੇ ਕਵੀ ਦਰਬਾਰਾਂ ਵਿੱਚ ਇਕੱਠੇ ਹੁੰਦੇ, ਇੱਕੋ ਥਾਂ ਰਾਤ ਵੀ ਕੱਟਦੇ, ਸਾਹਿਤਕ ਸਭਾਵਾਂ ਦੇ ਸਮਾਗਮਾਂ ਵਿੱਚ ਵੀ ਮਿਲਦੇ। ਨੂਰਪੁਰੀ ਆਏ ਤਾਂ ਜੈਤੋਈ ਦੇ ਚਾਅ ਦਾ ਕੋਈ ਅੰਤ ਨਹੀਂ ਸੀ। ਮਨ ਦੀ ਖੁਸ਼ੀ ਚਾਂਬੜਾਂ ਪਾ ਰਹੀ ਸੀ, ਪਰ ਖੁਸ਼ੀ ਵਿੱਚ ਇੱਕ ਚੀਸ ਵੀ ਪੈਂਦੀ ਸੀ। ਗੱਡੀ ਆਉਣ ਤੋਂ ਪਹਿਲਾਂ ਉਹ ਕਈ ਜਾਣਕਾਰਾਂ ਕੋਲ ਗਿਆ। ਜੇਬ ਦੀ ਤੰਗੀ ਸੀ, ਕਿਸੇ ਨੇ ਬਾਂਹ ਨਾ ਫੜੀ। ਮਹਿਬੂਬ ਗੀਤਕਾਰ ਦੀ ਸੇਵਾ ਵੀ ਕਰਨੀ ਸੀ। ਜਦੋਂ ਕਿਸੇ ਪਾਸੇ ਹੱਥ ਨਾ ਪਿਆ, ਜੈਤੋਈ ਨੇ ਸਹੁਰਿਆਂ ਦੀ ਪਾਈ ਹੋਈ ਛਾਪ ਵੇਚ ਦਿੱਤੀ। ਜੈਤੋਈ ਨੂੰ ਭਾਸ਼ਾ ਵਿਭਾਗ ਨੇ ਪੈਨਸ਼ਨ ਲਾਈ ਹੋਈ ਸੀ। ਪੈਨਸ਼ਨ ਕਾਹਦੀ ਸੀ? ਪੈਨਸ਼ਨ ਦੇ ਨਾਂ ਤੇ ਝੇੜ ਕੀਤੀ ਹੋਈ ਸੀ। ਚਾਦਰ ਦੀ ਥਾਂ ਪਟਕਾ ਦਿੱਤਾ ਸੀ ਉੱਤੇ ਲੈਣ ਲਈ। ਪੈਸਾ ਘਰੇ ਰੋਜ਼ ਨਹੀਂ ਸੀ ਆਉਂਦਾ। ਚੁੱਲ੍ਹਾ ਅੱਗ ਮੰਗਦਾ ਸੀ, ਪਰਾਂਤ ਆਟਾ, ਪਤੀਲਾ ਦਾਲ ਸਬਜ਼ੀ। ਮਰਨ ਵਰਗੀ ਹਾਲਤ ਵਿੱਚ ਜਿਉਂ ਕੇ ਗਿਆ ਹੈ ਦੀਪਕ ਜੈਤੋਈ। ਅੰਤਿਕਾ। ਜੈਤੋਈ ਨੇ ਸਾਹਿਤਕ ਸਫ਼ਰ ਦੌਰਾਨ 14 ਪੁਸਤਕਾਂ ਲਿਖੀਆਂ, ਜਿਸ ਵਿੱਚ ਆ ਲੈ ਮਾਏ ਸਾਂਭ ਕੁੰਜੀਆਂ, ਗੱਲ ਸੋਚ ਕੇ ਕਰੀਂ ਜ਼ੈਲਦਾਰਾ, ਗੀਤ ਸੰਗ੍ਰਹਿ ਮਾਲਾ ਕਿਵੇਂ ਬਣੀ ਤਲਵਾਰ, ਬੰਦਾ ਸਿੰਘ ਬਹਾਦਰ ਬਾਰੇ ਮਹਾਕਾਵ, ਗਜ਼ਲ ਸੰਗ੍ਰਹਿ ਗਜ਼ਲ ਦੀ ਖੁਸ਼ਬੂ, ਦੀਪਕ ਦੀ ਲੋਅ, ਗਜ਼ਲ ਦੀ ਅਦਾ ਤੇ ਗਜ਼ਲ ਦੀ ਬਣਤਰ ਸੰਬੰਧੀ ਗਜ਼ਲ ਕੀ ਹੈ ਪੁਸਤਕ ਵੀ ਲਿਖੀ। ਉਹਦੇ ਕਾਵਿ ਮੁਹਾਵਰੇ ਵਿੱਚ ਮੌਲਿਕ ਰੰਗ ਸੀ। ਉਹਦੇ ਬਾਰੇ ਕਿਹਾ ਜਾ ਸਕਦਾ ਹੈ ਕਿ ਕਦੇ ਕਦੇ ਹੀ ਪੈਦਾ ਹੁੰਦੀ ਹੈ ਅਜਿਹੀ ਕਲਮ। ਧੰਨਵਾਦ।